ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕੁਝ ਉਹ ਲੋਕੇਸ਼ਨਾਂ ਦਿਖਾਵਾਂਗੇ ਜਿੱਥੇ ਬਹੁਤ ਸਾਰੀਆਂ ਫਿਲਮਾਂ ਤੇ ਪੰਜਾਬੀ ਗੀਤਾਂ ਦੀ ਸ਼ੂਟਿੰਗ ਹੋ ਚੁੱਕੀ ਹੈ। ਤੇ ਦੋਸਤੋ, ਇਹ ਪਿੰਡ ਆ ਜ਼ਿਲ੍ਹਾ ਗੰਗਾਨਗਰ ਦਾ ਪਿੰਡ ਬਾਰਾਂ ਐਚ ਐਚ ਬਾਣੀਆਂ ਵਾਲਾ। ਦੋਸਤੋ, ਇਹ ਜਿਹੜੀ ਤੁਸੀਂ ਹਵੇਲੀ ਦੇਖ ਰਹੇ ਹੋ, ਇਹ ਤੁਹਾਨੂੰ ਅੰਦਰੋਂ ਵੀ ਦਿਖਾਵਾਂਗੇ। ਇਸ ਹਵੇਲੀ ਦੇ ਵਿੱਚ ਜਿਹੜੀ ਸ਼ੂਟਿੰਗ ਹੋਈ ਸੀ, ਉਹ ਐਮੀ ਵਿਰਕ ਦੀ ਫਿਲਮ ਨਿੱਕਾ ਜ਼ੈਲਦਾਰ ਟੂ, ਉਹ ਤਕਰੀਬਨ ਸਾਰੀ ਸ਼ੂਟਿੰਗ ਆ ਜਿਹੜੀ ਇਸੇ ਪਿੰਡ ਦੇ ਵਿੱਚ ਹੋਈ ਸੀ ਤੇ ਉਸ ਦਾ ਬਹੁਤ ਸਾਰਾ ਹਿੱਸਾ ਇਸੇ ਹਵੇਲੀ ਦੇ ਵਿੱਚ ਹੀ ਫਿਲਮਾਇਆ ਗਿਆ ਸੀ। ਇਸ ਤੋਂ ਇਲਾਵਾ ਇਸ ਹਵੇਲੀ ਦੇ ਵਿੱਚ ਸੋਨਮ ਬਾਜਵਾ ਤੇ ਗੀਤਾਜ ਬਿੰਦਰਖੀਆ ਦੀ ਫਿਲਮ ਗੋਡੇ ਗੋਡੇ ਚਾਅ, ਉਸ ਫਿਲਮ ਦੀ ਜਿਹੜੀ ਸ਼ੂਟਿੰਗ ਹੋਈ ਆ, ਉਹ ਵੀ ਤਕਰੀਬਨ ਇਸੇ ਹਵੇਲੀ ਦੇ ਵਿੱਚ ਹੀ ਹੋਈ ਆ। ਦੋਸਤੋ, ਕਾਫੀ ਸੋਹਣੀ ਲੋਕੇਸ਼ਨ ਆ ਇਸ ਹਵੇਲੀ ਦੀ। ਤੁਸੀਂ ਦੇਖ ਰਹੇ ਹੋ ਕਿ ਪੁਰਾਣੇ ਜਿਸ ਤਰ੍ਹਾਂ ਘਰ ਹੁੰਦੇ ਸੀ, ਪਿੱਛੇ ਕਮਰੇ ਤੇ ਅੱਗੇ ਬਰਾਂਡਾ ਵਗੈਰਾ, ਉਹ ਸਾਰਾ ਉਸੇ ਤਰ੍ਹਾਂ ਬਹੁਤ ਸੋਹਣੀ ਲੋਕੇਸ਼ਨ ਆ ਤੇ ਇਸੇ ਕਰਕੇ ਇਹ ਜਿਹੜੀਆਂ ਫਿਲਮਾਂ ਨੇ ਉਹਨਾਂ ਦੇ ਵਿੱਚ ਇਹਨਾਂ ਲੋਕੇਸ਼ਨਾਂ ਨੂੰ ਚੁਣਿਆ ਜਾਂਦਾ ਹੈ। ਇਹ ਦੋਸਤੋ ਬਾਰਾਂ ਐਚ ਐਚ ਪਿੰਡ ਆ ਬਾਣੀਆਂ ਵਾਲਾ, ਜ਼ਿਲ੍ਹਾ ਗੰਗਾਨਗਰ ਦਾ, ਤੇ ਉੱਥੇ ਇਹ ਲੋਕੇਸ਼ਨ ਆ ਤੇ ਇਸ ਲੋਕੇਸ਼ਨ ਤੇ ਇਹ ਫਿਲਮਾਂ ਸ਼ੂਟ ਹੋਈਆਂ ਨੇ। ਇਸ ਤੋਂ ਇਲਾਵਾ ਫਿਲਮ ਸਰਦਾਰ ਮੁਹੰਮਦ, ਤਰਸੇਮ ਜੱਸੜ ਦੀ ਫਿਲਮ ਰਾਂਝਾ ਰਿਫਿਊਜੀ, ਰੋਸ਼ਨ ਪ੍ਰਿੰਸ ਦੀ ਫਿਲਮ ਤੇ ਨਿੱਕਾ ਜ਼ੈਲਦਾਰ ਟੂ, ਉਸ ਦਾ ਕੁਛ ਪਾਰਟ ਜਿਹੜਾ ਇਸ ਘਰ ਦੇ ਵਿੱਚ ਸ਼ੂਟ ਹੋਇਆ ਸੀ, ਇਹ ਵੀ ਉਸੇ ਪਿੰਡ ਦੇ ਵਿੱਚ ਹੀ ਲੋਕੇਸ਼ਨ ਆ। ਨਿੱਕਾ ਜ਼ੈਲਦਾਰ ਫਿਲਮ ਦਾ Song ਗਾਨੀ, ਇਸ ਤੋਂ ਇਲਾਵਾ ਸਰਦਾਰ ਮੁਹੰਮਦ ਫਿਲਮ ਦਾ ਜਿਹੜਾ ਗੀਤ ਸੀ ਪਿੰਡ, ਉਹ ਵੀ ਇਸੇ ਲੋਕੇਸ਼ਨ ਤੇ ਸ਼ੂਟ ਕੀਤਾ ਗਿਆ ਸੀ। ਇਹ ਕਾਫੀ ਜਿਹੜਾ ਪੁਰਾਣਾ ਘਰ ਆ, ਕਾਫੀ ਵੱਡਾ ਘਰ ਆ, ਲਗਭਗ ਉੱਨੀ ਸੌ ਪਚਵੰਜਾ ਸੱਠ ਵੇਲੇ ਦਾ ਬਣਿਆ ਹੋਇਆ ਘਰ ਆ, ਜਿਹੜਾ ਪਰਿਵਾਰ ਨੇ ਅੱਜ ਵੀ ਸਾਂਭ ਕੇ ਰੱਖਿਆ ਹੋਇਆ ਹੈ ਤੇ ਇੱਥੇ ਅਕਸਰ ਹੀ ਜਿਹੜੀਆਂ ਗੀਤਾਂ ਤੇ ਫਿਲਮਾਂ ਦੀ ਸ਼ੂਟਿੰਗ ਆ ਜਿਹੜੀ ਹੁੰਦੀ ਰਹਿੰਦੀ ਆ। ਤੇ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।